ਉਹ ਚੰਗਾ ਲੱਗਿਆ ਇੱਥੇ ਆ ਕੇ ਮਿਲ ਕੇ ਐ ਲੱਗਦਾ ਜਿਵੇਂ ਪੰਜਾਬ ਦੀ ਜਿਹੜੀ ਚਾਹ ਕੋਈ ਸੀ थैंक यू वेलकम टू वेरी मच थैंक यू थैंक यू ਸੁਭੀ थैंक यू वेरी मच ਤੇ ਮੈਂ ਸਭ ਇਹਨਾਂ ਕੋ ਕਰਨਾ ਤੁਸੀਂ ਇੱਕ ਚੰਗੇ ਇਨਸਾਨ ਬਣ ਕੇ ਚੰਗਾ ਸਮਾਜ ਚੰਗੀ ਸੋਸਾਇਟੀ ਦੇ ਵਿੱਚ ਆਪਣਾ ਕੰਟਰੀਬਿਊਸ਼ਨ ਕਰ ਸਕਦੇ ਹੋ थैंक यू वेरी गुड ਜੀ ਬਿਲਕੁਲ ਜੀ ਇੰਡੀਆ ਚੱਲ ਜਾਨੀ

ਨਾਵ ਮੰਜ਼ੀਰ ਕੌਰ ਸਹੀ ਕਿਤੇ ਕਿੰਸੀ ਕੌਰ ਜਿਸ ਦਾ ਨਾਮ ਬਤੋ ਇਸ ਵੀਰ ਕੌਰ ਇਸ ਰੀਤ ਕੌਰ ਇਸ ਰੀਤ ਕੌਰ ਵੀ ਕਹਿੰਦਾ ਨਾਂ ਆਲਚ ਅੰਧੀ ਕਿੱਸੇ ਕਰਤਾ ਤੁਹਾਡਾ ਕੀ ਨਾਮ ਹੈ ਆਰਦਨ ਹੈ ਆਰਦਨ ਸੇਂਗਰ ਅਧਿ ਬੈਲੀ ਨਹੀਂ ਆਰਦਨ ਤੁਹਾਡਾ ਸਾਰਾ ਥੈਂਕ ਯੂ ਆਂ ਮੈਂ ਦੱਸੀ ਕਾ ਤੁਹਾਡੇ ਘਰਵਨ ਕੋਲ ਘਰਵਨ ਕੋਲ ਜਨੂਈ ਕੋਲ ਹਲੋ ਜੀ ਤਿਕੋ ਥੈਂਕ ਯੂ ਥੈਂਕ ਯੂ ਵੈਰੀ ਮਾਚ ਬਹੁਤ ਸੁਣਾ ਪੜਾਇਆ ਤੁਸੀਂ ਸਾਰੇ ਐਂਡ ਥਿਸ ਇਜ਼ ਆਰ ਜੀ ਕੋਇਕ ਜੀ ਕੇ ਖਾਲਸਾ ਮੈਂ ਗੁਣਾਤੀ ਹੈ ਕਿ ਨਾਮਾ ਟੋਡਾ ਗੁਣਾਤ ਸਿੰਘ ਤੁਹਾਡਾ ਅੰਗਰ ਸਿੰਘ ਬਨਾਨ ਸਿੰਘ ਠੇਂਗਰ ਸੰਗੀਤ ਦੇਖੋ ਜੀ ਸਾਡੇ ਤਸਵੀਰ ਬਣਾਈ ਹੈ ਕਿੰਨੀ ਸੋਹਣੀ ਫੋਟੋ ਬਣਾਈ ਹੈ ਬਨਾਨ ਸਿੰਘ ਠੇਂਗਰ ਸਿੰਘ ਥੈਂਕ ਯੂ ਥੈਂਕ ਯੂ ਵੈਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਪਹਿਲਾਂ ਤਾਂ ਮੈਂ ਵਧਾਈ ਵੀ ਦਿਨਾ ਤੇ ਧੰਨਵਾਦ ਵੀ ਕਰਦਾ ਸਕੂਲ ਦੇ ਪ੍ਰਬੰਧਕਾਂ ਦਾ ਇੱਥੋਂ ਦੇ ਜਿਹੜੇ ਟੀਚਰ ਸਹਿਬਾਨ ਨੇ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਤੁਸੀਂ ਇੰਨਾ ਸੋਹਣਾ ਪ੍ਰਬੰਧ ਇੱਥੇ ਸੱਤ ਸਮੁੰਦਰੋਂ ਪਾਰ ਆਪਣੇ ਬੱਚਿਆਂ ਦੇ ਲਈ ਕੀਤਾ ਹੋਇਆ ਵਾ ਇਹ ਬੱਚਿਆਂ ਨੂੰ ਦੇਖ ਕੇ ਸਕੂਲ ਚ ਐਂਟਰ ਹੋਣ ਲੱਗੇ ਆ ਜਰੂਰ ਲੱਗਦਾ ਸੀ ਵੀ ਅਸੀਂ ਕੈਨੇਡਾ ਦੇ ਵਿੱਚ ਆ ਪਰ ਅੰਦਰ ਆ ਕੇ ਇੰਜ ਜਾਪਿਆ ਜਿਵੇਂ ਕਿਸੇ ਪਿੰਡ ਦੇ ਵਿੱਚ ਆਪਣੇ ਬੱਚਿਆਂ ਦੇ ਵਿੱਚ ਸਕੂਲ ਦੇ ਵਿੱਚ ਅਸੀਂ ਆਈ ਹੋਏ ਤੇ ਉਹਦੇ ਲਈ ਸ਼ੁਕਰੀਆ ਤੁਹਾਡਾ ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਸਾਡੇ ਬੱਚੇ ਨੇ ਸਾਡੀ ਨਿਊ ਜਨਰੇਸ਼ਨ ਆ ਸਾਡੀ ਆਉਣ ਵਾਲੀ ਪੀੜ੍ਹੀ ਆ ਤੇ ਜੇ ਅਸੀਂ ਉਹਨਾਂ ਨੂੰ ਵਕਤ ਦੇਈਏ ਸਮਾਂ ਦੇਈਏ ਉਹਨਾਂ ਦੇ ਮੋਰਲ ਵੈਲਿਊਜ਼ ਨੂੰ ਉਹਨਾਂ ਦੇ ਤਿੱਕਰ ਅਸੀਂ ਸਹੀ ਤਰੀਕੇ ਨਾਲ ਪਛਾਈਏ ਕਨਵੇ ਕਰੀਏ ਤਾਂ ਹੀ ਇੱਕ ਚੰਗਾ ਸਮਾਜ ਸਿਰਜ ਸਕਦੇ ਆ ਤਾਂ ਹੀ ਕਿਸੇ ਕਮਿਊਨਿਟੀ ਦੇ ਵਿੱਚ ਕੁਝ ਚੰਗੇ ਕੁਝ ਕੁਰਬਾਨੀਆਂ ਦੇਣ ਵਾਲੇ ਕੁਝ ਸੈਕਰੀਫਾਈਸ ਕਰਨ ਵਾਲੇ ਲੋਕ ਪੈਦਾ ਹੋ ਸਕਦੇ ਤਾਂ ਸ਼ਬਦ ਵੀ ਥੋੜੇ ਪੈ ਜਾਂਦੇ ਆ ਕਿਸ ਤਰ੍ਹਾਂ ਉਹਨਾਂ ਨੇ ਬੰਦ-ਬੰਦ ਘਟਾਇਆ ਕਿਸ ਤਰ੍ਹਾਂ ਖੋਪੜੀਆਂ ਲਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਦੇ ਨਾਲ ਚੀਰੇ ਗਏ ਅੱਜ ਇਹ ਸਕੂਲ ਦੇ ਵਿੱਚ ਆ ਕੇ ਇਹਨਾਂ ਬੱਚਿਆਂ ਨੂੰ ਮਿਲ ਕੇ ਦੇਖ ਕੇ ਇੰਜ ਮਹਿਸੂਸ ਹੋਇਆ ਵੀ ਜੇ ਸਾਡੇ ਪਰਿਵਾਰ ਸਾਡੇ ਆਪਣੇ ਵਿਦੇਸ਼ਾਂ ਦੇ ਵਿੱਚ ਆ ਕੇ ਬਸੇ ਆ ਕਿਰਤ ਕਮਾਈਆਂ ਕਰਦੇ ਆ ਉੱਥੇ ਇਹਨਾਂ ਨੇ ਸਾਡੀ ਆਉਣ ਵਾਲੀ ਪੀੜ੍ਹੀ ਵਾਸਤੇ ਵੀ ਬਹੁਤ ਸੋਹਣੇ ਪ੍ਰਬੰਧ ਕੀਤੇ ਆ ਉਹਨਾਂ ਨੂੰ ਆਪਣੀਆਂ ਜੜਾਂ ਨਾਲ ਜੋੜ ਕੇ ਰੱਖਣ ਲਈ ਇਸ ਤਰ੍ਹਾਂ ਦੇ ਸਕੂਲ ਬਣਾਏ ਆ ਇਹਦੇ ਲਈ ਮੈਂ ਫੇਰ ਤੋਂ ਥੈਂਕ ਯੂ ਕਰਦਾ ਸਾਰੇ ਸਕੂਲ ਪ੍ਰਬੰਧਕਾਂ ਦਾ ਤੇ ਜਿਹੜੇ ਵੀਰ ਸਾਡੇ ਇੱਥੇ ਤਿੱਕਰ ਸਾਨੂੰ ਲੈ ਕੇ ਆਏ ਨੇ ਸਾਡੇ ਅੰਕਲ ਜੀ ਹੁਣੀ ਕੁਲਵੰਤ ਵੀਰ ਜੀ ਹੁਣੀ ਗੁਰਪ੍ਰੇਮ ਵੀਰਾ ਸਾਰੇ ਧਰਮਿੰਦਰ ਬੇਟਾ ਧੰਮਾ ਵੀਰ ਬਿੱਟਾ ਵੀਰ ਬਾਈ ਜੀ ਉਹਨਾਂ ਦਾ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਦੇ ਸਤਿਕਾਰ ਅੱਜ ਅਸੀਂ ਇੱਥੇ ਤੁਹਾਡੇ ਰੂਬਰੂ ਹੋਏ ਆ। ਤੇ ਅੱਜ ਇੱਕ ਛੋਟਾ ਜਿਹਾ ਸਨੇਹਾ ਬੱਚੇ ਉਹ ਅਸੀਂ ਲੈ ਕੇ ਆਏ ਆ ਤੁਹਾਡੇ ਲਈ ਇੱਕ ਛੋਟਾ ਜਿਹਾ ਮੈਸੇਜ ਲੈ ਕੇ ਆਏ ਆ। ਆਪਾਂ ਸਾਰੇ ਆਪਣੇ ਇੰਡੀਆ ਆਪਣੇ ਦੇਸ਼ ਦੇ ਨਾਲ ਆਪਣੇ ਫੈਮਲੀਆ ਦੇ ਨਾਲ ਜੁੜੇ ਹੋਏ ਆ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਨੇ। ਤੁਹਾਡੇ ਸਾਰਿਆਂ ਦੇ ਦਾਦਾ ਜੀ, ਪਰਦਾਦਾ ਜੀ, ਨਾਨਾ ਜੀ, ਮਾਮਾ ਜੀ ਸਾਰੇ ਪੰਜਾਬ ਦੇ ਨਾਲ ਜੁੜੇ ਹੋਏ ਆ ਆਪਾਂ। ਤੁਸੀਂ ਇੱਥੇ ਇਸ ਕੰਟਰੀ ਦੇ ਵਿੱਚ ਰਹਿ ਕੇ ਪੜ੍ਹ ਲਿਖ ਰਹੇ ਹਾਂ ਚੰਗੇ ਆਫੀਸਰ ਬਣਨਾ ਚੰਗੀਆਂ ਜੌਬਾਂ ਕਰਨੀਆਂ ਚੰਗੇ ਬਿਜ਼ਨਸ ਕਰਨੇ ਆ ਸਾਰਿਆਂ ਨੇ ਤੁਹਾਡੇ ਲਈ ਬਹੁਤ ਸਾਰੀਆਂ ਆਪਰਚੂਨਿਟੀਆਂ ਨੇ ਇੱਥੇ ਤੁਹਾਡੇ ਲਈ ਬਹੁਤ ਸਾਰੇ ਇਸ ਤਰ੍ਹਾਂ ਦੇ ਤੁਹਾਡੇ ਆਸ-ਪਾਸ ਸਿਸਟਮ ਕੰਮ ਕਰ ਰਹੇ ਨੇ ਜਿਹੜੇ ਤੁਹਾਨੂੰ ਸਪੋਰਟ ਕਰਨਗੇ ਕਰ ਵੀ ਰਹੇ ਨੇ ਤੇ ਅੱਗੋਂ ਵੀ ਮਿਲੇਗੀ ਸਪੋਰਟ ਪਰ ਜਿੱਥੋਂ ਆਪਾਂ ਆਏ ਆ ਸਾਡੀਆਂ ਜੜ੍ਹਾਂ ਮਾ ਜਿੱਥੇ ਸੀ ਜਿੱਥੇ ਸਾਡੇ ਬੱਡ ਵਡੇਰੇ ਰਹਿੰਦੇ ਸੀ ਪੁੱਤ ਉੱਥੇ ਵੀ ਤੁਹਾਡੀ ਜ਼ਰੂਰਤ ਆ ਤੁਸੀਂ ਵੱਡੇ ਹੋ ਕੇ ਆਪਣੇ ਉਸ ਘਰ ਨੂੰ ਜਿੱਥੋਂ ਤੁਹਾਡੇ ਮੰਮੀ ਪਾਪਾ ਆਏ ਨੇ ਉਹਨੂੰ ਜ਼ਰੂਰ ਧਿਆਨ ਦੇਣਾ ਉਹਨੂੰ ਜ਼ਰੂਰ ਸੰਭਾਲਣਾ ਉਹਨਾਂ ਨੂੰ ਜ਼ਰੂਰ ਸਪੋਰਟ ਕਰਨੀ ਆ ਤੁਹਾਡੇ ਆਪਣੇ ਆ ਜਿਹੜੇ ਉੱਥੇ ਰਹਿੰਦੇ ਉਹਨਾਂ ਦੇ ਨਾਲ ਜ਼ਰੂਰ ਤੁਸੀਂ ਸਾਰਿਆਂ ਨੇ ਖੜਨਾ ਤੁਸੀਂ ਸਾਰਿਆਂ ਨੇ ਇਸ ਗੱਲ ਦਾ ਜ਼ਰੂਰ ਖਿਆਲ ਰੱਖਣਾ ਵੀ ਸਾਨੂੰ ਇੱਥੇ ਤੱਕ ਆਉਣ ਲਈ ਕਿੰਨਾ ਕੁਛ ਬਰਦਾਸ਼ਤ ਕਰਨਾ ਪਿਆ ਕਿੰਨੀਆਂ ਤਕਲੀਫਾਂ ਦੁੱਖ ਕਿੰਨੇ ਸੈਕਰੀਫਾਈਜ਼ ਕਰਨੇ ਪਏ ਨੇ ਤੇ ਹੁਣ ਤੁਸੀਂ ਵੀ ਆਪਣਾ ਫਰਜ਼ ਨਿਭਾਉਣਾ ਬੱਚਿਓ ਵੱਡੇ ਹੋ ਕੇ ਆਪਣੀ ਇੱਕ ਜਿਹੜੀ ਤੁਹਾਡੀ ਡਿਊਟੀ ਆ ਉਹ ਪੂਰੀ ਕਰਨੀ ਆ ਆਪਣੇ ਉਹਨਾਂ ਲੋਕਾਂ ਦੇ ਨਾਲ ਜੁੜ ਕੇ ਉਹਨਾਂ ਦੀ ਹੈਲਪ ਕਰਕੇ ਜਿਹੜੇ ਤੁਹਾਡੇ ਤੇ ਬਹੁਤ ਸਾਰੀਆਂ ਉਮੀਦਾਂ ਲਾਈ ਬੈਠੇ ਆ ਜਿਹੜੇ ਘਰ ਦੀਆਂ ਤੁਸੀਂ ਗੱਲਾਂ ਸੁਣ ਕੇ ਹਟਿਓ ਵੀ ਸੁਪਨਿਆਂ ਦੇ ਘਰ ਵਿੱਚ ਲਵਾਰਸ ਲੋਕ ਰਹਿੰਦੇ ਨੇ ਜਿਨ੍ਹਾਂ ਨੂੰ ਆਪਣੇਆਂ ਨੇ ਵੀ ਛੱਡਤਾ ਛੋਟੇ-ਛੋਟੇ ਬੱਚੇ ਨੇ ਸਾਡੇ ਕੋਲੇ 42 ਬੱਚੇ ਨੇ ਜਿਹੜੇ orphans ਨੇ ਜਿਨ੍ਹਾਂ ਦੇ ਮੰਮੀ ਪਾਪਾ ਹੈ ਨਹੀਂਗੇ ਜਾਂ ਉਹ ਨੇ ਜਿਨ੍ਹਾਂ ਦੇ ਮੰਮੀ ਪਾਪਾ ਨੇ ਉਹਨਾਂ ਨੂੰ ਇਸ ਕਰਕੇ ਛੱਡਤਾ ਵੀ ਉਹ ਉਹਨਾਂ ਦੀ ਕੇਅਰ ਨਹੀਂ ਸੀ ਕਰ ਸਕਦੇ ਤਾਂ ਉਹਨਾਂ ਬੱਚਿਆਂ ਨੂੰ ਸਟੱਡੀ ਦੇਣੀ ਉਹਨਾਂ ਬੱਚਿਆਂ ਨੂੰ ਉਹਨਾਂ ਦੀ ਮੋਰਲ ਵੈਲਿਊਜ਼ ਦੇਣਾ ਉਹਨਾਂ ਨੂੰ ਮਾਂ ਬਾਪ ਦਾ ਪਿਆਰ ਦੇਣਾ ਇਹ ਸਾਡੇ ਹਿੱਸੇ ਆਇਆ। ਇਸੇ ਤਰ੍ਹਾਂ ਹੀ ਬਹੁਤ ਸਾਰੇ ਬਾਪੂ ਜੀ ਨੇ ਬਜ਼ੁਰਗ ਨੇ ਬਹੁਤ ਸਾਰੀਆਂ ਲੇਡੀਜ਼ ਨੇ ਮਾਤਾਵਾਂ ਨੇ ਸਾਡੀਆਂ ਭੈਣਾਂ ਨੇ ਜਿਨ੍ਹਾਂ ਨੂੰ ਉਹਨਾਂ ਦੇ ਆਪਣਿਆਂ ਨੇ ਇਸ ਕਰਕੇ ਛੱਡਤਾ ਵੀ ਉਹ ਜਾਂ ਮੈਂਟਲੀ ਡਿਸੇਬਲ ਸੀ ਜਾਂ ਉਹ ਫਿਜ਼ੀਕਲੀ ਡਿਸੇਬਲ ਸੀ ਤਾਂ ਉਹ ਸਾਰੇ ਲੋਕਾਂ ਦਾ ਇੱਕ ਘਰ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਅਸੀਂ ਉੱਥੋਂ ਆਏ ਆ ਤੁਹਾਡੇ ਕੋਲ ਅੱਜ ਤੁਹਾਡੇ ਨਾਲ ਬਸ ਇੱਕੋ ਹੀ ਇਹ ਮੈਸੇਜ ਕਨਵੇ ਕਰਨ ਆਏ ਆ ਵੀ ਤੁਸੀਂ ਤੁਹਾਨੂੰ ਜਿੱਥੇ ਵੀ ਕਿਤੇ ਆਪਣੀ ਫੈਮਿਲੀ 'ਚ ਤੁਸੀਂ ਆਪਣੇ ਇੰਡੀਆ ਵਾਪਸ ਜਾਣੇ ਜਦੋਂ ਘੁੰਮਣ ਜਾਣੇ ਹੋ ਪਿੰਡ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਮੈਂਬਰ ਦਿਖਦਾ ਤੁਹਾਨੂੰ ਲੱਗਦਾ ਵੀ ਇਹ ਲੋੜਵੰਦ ਹੈ ਇਹਨੂੰ ਜ਼ਰੂਰਤ ਆ ਇਹਨੂੰ ਹੈਲਪ ਕਰਨੀ ਚਾਹੀਦੀ ਆ ਆਪਣੇ ਮੰਮੀ ਪਾਪਾ ਨੂੰ ਵੀ ਕਹਿਣਾ ਵਾ ਵੀ ਮੰਮਾ ਆਪਾ ਇਹਨਾਂ ਦੀ ਹੈਲਪ ਕਰੀਏ ਮੰਮਾ ਆਪਾ ਇਹਨਾਂ ਦੀ ਸਪੋਰਟ ਕਰੀਏ ਪਾਪਾ ਆਪਾ ਇਹਨਾਂ ਦੀ ਹੈਲਪ ਕਰੀਏ ਕਿਉਂਕਿ ਤੁਸੀਂ ਜੇ ਅੱਜ ਅਵੇਅਰ ਹੋ ਜਾਓਗੇ ਜੇ ਤੁਸੀਂ ਅੱਜ ਆਪਣੇ ਉਸ ਜਨਮ ਭੂਮੀ ਨਾਲ ਜੁੜ ਜੂਗੇ ਜਿੱਥੇ ਤੁਹਾਡੇ ਪੁਰਖਿਆਂ ਦਾ ਖੂਨ ਦਲਿਆ ਤਾਂ ਸਾਡੇ ਲਈ ਅੱਜ ਜਿਹੜੇ ਆ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਆ ਜੇ ਕਿਸੇ ਇੱਕ ਬੱਚੇ ਦੇ ਮਨ ਦੇ ਵਿੱਚ ਵੀ ਇਹ ਪੈਦਾ ਹੋ ਸਕੇ ਇਹ ਇਹ ਬਲਬਲਾ ਤਾਂ ਸਾਡਾ ਇੱਥੇ ਆਉਣਾ ਸਫਲ ਆ ਜੇ ਤੁਹਾਡੇ ਅੰਦਰ ਸੀ ਕਿਸੇ ਇੱਕ ਬੱਚੇ ਨੂੰ ਵੀ ਮੋਟੀਵੇਟ ਕਰ ਸਕੀਏ ਸਾਡੇ ਬਹੁਤ ਸਾਰੇ ਅਸ਼ੀਰਵਾਦ ਬਲੇਸਿੰਗਸ ਤੁਹਾਡੇ ਨਾਲ ਨੇ ਅਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਅਰਦਾਸ ਕਰਦੇ ਆ ਤੁਸੀਂ ਪੜ੍ਹ ਲਿਖ ਕੇ ਚੰਗੇ ਇਨਸਾਨ ਬਣੋ اور ਆਪਣੀ ਕਮਿਊਨਿਟੀ ਲਈ ਆਪਣੀ ਪਿੰਡਾਂ ਲਈ ਆਪਣਿਆਂ ਦੇ ਲਈ ਤੁਸੀਂ ਕੁਝ ਚੰਗਾ ਕਰ ਸਕੋ ਕੁਝ ਜ਼ਿਆਦਾ ਮੇਰੇ ਵਾਸਤੇ ਬੋਲਣ ਵਾਸਤੇ ਕੋਈ ਸ਼ਬਦ ਨਹੀਂ ਬਚੇ ਵੀ ਮੈਂ ਇੱਥੇ ਤੁਹਾਡੇ ਨਾਲ ਸਾਂਝੇ ਕਰ ਸਕਾਂ ਕਿਉਂਕਿ ਬਹੁਤ ਸਾਰੀਆਂ ਸਾਡੇ ਕੋਲੇ ਤਾਂ ਇਸਤਰੀਆਂ ਦੀਆਂ ਐਗਜ਼ਾਮਪਲਾਂ ਨੇ ਜਿਹੜੀਆਂ ਐ ਸਟੇਜ ਦੇ ਵਿੱਚ ਮੈਂ ਤੁਹਾਡੇ ਨਾਲ ਛੋਟੇ ਹੁੰਦੇ ਆ ਸ਼ੇਅਰ ਨਹੀਂ ਕਰ ਸਕਦਾ ਪਰ ਮਹਿਸੂਸ ਕਰਿਓ ਫੀਲ ਕਰਿਓ ਵੀ ਸਾਡੀਆਂ ਡਿਊਟੀਆਂ ਕੀ ਨੇ ਸਾਡੀਆਂ ਮੋਰਲ ਵੈਲਿਊਜ਼ ਕੀ ਨੇ ਉਹਨਾਂ ਵੱਲ ਧਿਆਨ ਦਿਓ ਫਿਰ ਤੋਂ ਬਹੁਤ ਬਹੁਤ ਧੰਨਵਾਦ ਥੈਂਕ ਯੂ ਸ਼ੁਕਰੀਆ ਸਾਨੂੰ ਇੱਥੇ ਬੁਲਾਇਆ ਸਾਡੇ ਵੀਰਾਂ ਨੇ ਤੇ ਸਾਨੂੰ ਮਾਣ ਦਿੱਤਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਵੀ ਜੀ ਦੱਸਣਾ ਚਾਹੁੰਦੀ ਸੀ ਕਿ ਅਸੀਂ ਐਕਚੁਅਲੀ ਜਦੋਂ ਸਾਨੂੰ ਪਤਾ ਲੱਗਾ ਸਾਡੇ ਕੋਲ ਤੁਸੀਂ ਆਉਣਾ ਮਾ ਸੀ ਉਦੋਂ ਦੇ ਬਹੁਤ ਬਹੁਤ ਐਕਸਾਈਟਿਡ ਸੀਗੇ ਅੱਜ ਸਵੇਰੇ ਸਾਡੀ ਬਹੁਤ ਸਪੈਸ਼ਲ ਅਸੈਂਬਲੀ ਹੋਈ ਤੇ ਜਦੋਂ ਮੈਂ ਇਹਨਾਂ ਨੂੰ ਅਡਰੈਸ ਕਰਦੀ ਸੀ ਸਵੇਰੇ ਤਾਂ ਮੈਂ ਇਹਨਾਂ ਨੂੰ ਕਿਹਾ ਕਿ ਅੱਜ ਤੁਸੀਂ ਅਸਲੀ ਖਾਲਸਾ ਦੇਖੋਗੇ ਜਿੱਦਾਂ ਥੈਂਕ ਯੂ ਬॉयਜ਼ ਐਂਡ ਗਰਲਸ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਜਿੱਦਾਂ ਆਪਾਂ ਬੜੀ ਕੋਸ਼ਿਸ਼ ਕਰਦੇ ਪਈਆਂ ਕਿ ਜਿੱਦਾਂ ਆਪਾਂ ਨੂੰ ਵੀਰ ਜੀ ਨੇ ਕਿਹਾ ਕਿ ਆਪਾਂ ਆਪਣੀਆਂ ਜੜ੍ਹਾਂ ਨਾਲ ਜੁੜ ਕੇ ਰਹਿਣਾ ਆਪਣੇ ਰੂਟਸ ਨਾਲ ਵੀ ਆਰ ਫਰਮ ਪੰਜਾਬ ਐਂਡ ਦੈਟਸ ਵਹਰ ਵੀ ਨੀਡ ਟੂ ਸਟੇ ਕਨੈਕਟਡ ਟੂ ਆਪਾ ਕਨੈਕਟਡ ਰਹਿਣਾ ਤੇ ਅੱਜ ਤੁਹਾਡੇ ਸਾਹਮਣੇ ਤੁਸੀਂ ਵੀਡੀਓ ਵਿੱਚ ਵੀ ਦੇਖਿਆ ਕਿ ਵੀਰ ਜੀ ਕਿੰਨੀ ਸੇਵਾ ਕਰਦੇ ਪਈ ਆ ਉਹ ਆਪਣੇ ਸਾਰਿਆਂ ਲਈ ਇੱਕ ਇਨਸਪੀਰੇਸ਼ਨ ਨੇ ਤੁਸੀਂ ਸਾਰਿਆਂ ਨੇ ਆਪਾ ਭਗਤ ਪੂਰਨ ਸਿੰਘ ਜੀ ਦੀ ਪਰਸਨੈਲਿਟੀ ਨੂੰ ਬਹੁਤ ਚੰਗੀ ਤਰ੍ਹਾਂ ਜਾਣਿਆ ਸੀ 3 ਸਾਲ ਪਹਿਲਾਂ ਤੇ ਸਾਡੇ ਨੂੰ ਅਸੀਂ ਇਹ ਆਸ ਕਰਦਿਆਂ ਕਿ ਅਸੀਂ ਤੁਹਾਡੀ ਪਰਸਨੈਲਿਟੀ ਨੂੰ ਵੀ ਟਰਾਈ ਕਰਨੀ ਆ ਜਿਹੜੇ ਤੁਹਾਡੇ ਚ ਗੁਣ ਮਹਾਰਾਜ ਜੀ ਨੇ ਬਖਸ਼ੇ ਆ ਸਾਨੂੰ ਉਹਦੇ ਥੋੜਾ ਜਿਹਾ 2% ਵੀ ਮਹਾਰਾਜ ਜੀ ਬਖਸ਼ਣ ਸਾਡੇ ਪੱਕ ਬੱਚਿਆਂ ਨੂੰ ਬਖਸ਼ਣ ਤੇ ਅਸੀਂ ਤੁਹਾਡੀ ਇਸ ਵੱਡੀ ਸੇਵਾ ਵਿੱਚ ਥੋੜਾ ਕੰਟ੍ਰਿਬਿਊਟ ਕਰ ਪਾਈਏ ਇਹੀ ਸਾਨੂੰ ਆਸ਼ੀਰਵਾਦ ਦੇਣਾ ਦੇਸ ਇੱਕ ਵਾਰੀ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਸਕੂਲ ਚ ਆਉਣ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀਆਂ ਇੱਥੇ ਕੈਨੇਡਾ ਆਉਣ ਦੀ ਇੱਥੇ ਬਾਹਰ ਆਉਣ ਦੀ ਜਿਹੜੀ ਇਸ ਵਾਰ ਵਜਾ ਸੀਗੀ ਅਸੀਂ ਇਹ ਸੋਚ ਕੇ ਆਏ ਸੀਗੇ ਵੀ ਅਸੀਂ ਡੋਨੇਸ਼ਨ ਨਹੀਂ ਇਕੱਠੀ ਕਰਨੀ ਅਸੀਂ ਸਿਰਫ ਅਵੇਰਨੈਸ ਵਾਸਤੇ ਜਾਣਾ ਲੋਕਾਂ ਨੂੰ ਸੰਗਤ ਨੂੰ ਦੱਸ ਕੇ ਆਉਣਾ ਵੀ ਅੱਜ ਜੇ ਪੰਜਾਬ ਦੇ ਵਿੱਚ ਜੇ ਕੋਈ ਇਸ ਤਰ੍ਹਾਂ ਦਾ ਇਨਸਾਨ ਹੈ ਜਿਹੜਾ ਬਿਮਾਰ ਆ ਜਿਹੜਾ ਅਪਾਹਜ ਆ ਜਿਹੜਾ ਲਾवारिस ਆ orphans ਨੇ ਉਹ ਕਿੱਥੋਂ ਆਏ ਨੇ ਉਹ ਕੌਣ ਨੇ ਉਹ ਸਾਡੇ ਹੀ ਨੇ ਆਪਣੇ ਹੀ ਤੇ ਉਹ ਬਹੁਤ ਸਾਰੇ ਨਹੀਂ ਪਿੰਡ ਦੇ ਵਿੱਚ ਕੋਈ ਇੱਕ ਦੋ ਘਰ ਨੇ ਜਾਂ ਕੋਈ ਥੋੜੇ 1% ਲੋਕ ਨੇ ਉਹ ਵੀ ਅਸੀਂ ਸਾਰੇ ਜਾਨੇ ਰਲ ਕੇ ਜੇ ਉਹਨਾਂ ਦੀ ਹੈਲਪ ਕਰੀਏ ਜਿਵੇਂ ਜੇ ਸਾਡੇ ਪਿੰਡ ਦਾ ਹੀ ਕੋਈ ਬੰਦਾ ਸੀ ਪਿੰਡ 'ਚ ਮਦਦ ਕਰਦੀਏ ਜੇ ਸਾਡੀ ਰਿਸ਼ਤੇਦਾਰੀ 'ਚ ਕੋਈ ਬੰਦਾ ਸੀ ਰਿਸ਼ਤੇਦਾਰੀ 'ਚ ਉਹਦੀ ਹੈਲਪ ਕਰਦੀਏ ਤਾਂ ਜੋ ਪੰਜਾਬ ਦੇ ਵਿੱਚ ਆਸ਼ਰਮ ਨਾ ਬਣਨ ਪੰਜਾਬ ਦੇ ਵਿੱਚ ਇਦਾਂ ਦੇ ਸ਼ੈਲਟਰ ਨਾ ਬਣਨ ਪੰਜਾਬ ਇੱਕ ਅੰਨਦਾਤਾ ਕਹਾਉਂਦਾ ਸੀ ਜਿਹੜਾ ਪੂਰੇ ਦੇਸ਼ ਨੂੰ ਰੋਟੀ ਖਵਾਉਂਦਾ ਉਹਦੇ ਵਿੱਚ ਜੇ ਅੱਜ ਕੋਈ ਭੁੱਖਾ ਸੌਂਦਾ ਜੇ ਉਹਦੇ ਵਿੱਚ ਕੋਈ ਲਵਾਰਿਸ ਅੱਜ ਜਿਹੜਾ ਦੂਸਰਿਆਂ ਦੇ ਲਈ ਆਪਣੇ ਘਰ ਦੇ ਦਰਵਾਜ਼ੇ ਖੋਲਦਾ ਸੀ ਜਿਹੜੇ ਭਾਈ ਕਨਈਆ ਜੀ ਦੇ ਵਾਰਿਸ ਨੇ ਜਿਨ੍ਹਾਂ ਨੇ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ ਆਪਣਿਆਂ ਤੋਂ ਨਹੀਂ ਅਸੀਂ ਅੱਜ ਸਾਮ ਪਾਰੇ ਤਾਂ ਇਹਦੇ ਲਈ ਅਸੀਂ ਇੱਕ ਮੈਸੇਜ ਲੈ ਕੇ ਆਏ ਸੀ ਵੀ ਅਸੀਂ ਡੋਨੇਸ਼ਨ ਨਹੀਂ ਲੈਣੀ ਅਸੀਂ ਸੰਗਤ ਨੂੰ ਬੇਨਤੀ ਕਰਨੀ ਹੈ ਵੀ ਤੁਸੀਂ ਆਪੋ ਆਪਣੇ ਪਿੰਡਾਂ 'ਚ ਆਪੋ ਆਪਣੇ ਮਹੱਲਿਆਂ 'ਚ ਰਿਸ਼ਤੇਦਾਰੀਆਂ 'ਚ ਜਿੱਥੇ ਆਪਾਂ ਜੰਮੇ ਪਲੇ ਆ ਪੜ੍ਹੇ ਆ ਉੱਥੇ ਲੋਕਾਂ ਦੀ ਡਾਇਰੈਕਟਲੀ ਮਦਦ ਕਰੋ ਪਰ ਇਹ ਸਕੂਲ ਦੇ ਵਿੱਚ ਗੋਵਿੰਦ ਸਰਵਰ ਦੇ ਵਿੱਚ ਆ ਕੇ ਇੰਨੀ ਕੁ ਮਨ ਨੂੰ ਤਸੱਲੀ ਹੋਈ ਇੰਨਾ ਕੁ ਚੰਗਾ ਲੱਗਿਆ ਵੀ ਸਾਡੀ ਆਉਣ ਵਾਲੀ ਪੀੜ੍ਹੀ ਵਾਕਈ ਸੰਭਾਲੀ ਜਾ ਰਹੀ ਹੈ ਉਹਨਾਂ ਨੂੰ ਚੰਗੀਆਂ ਵੈਲਿਊਜ਼ ਦਿੱਤੀਆਂ ਜਾ ਰਹੀਆਂ ਜਿੱਥੇ ਗੋਵਿੰਦ ਸਰਵਰ ਵਰਗੇ ਸਕੂਲ ਦੇ ਵਿੱਚ ਤੁਹਾਨੂੰ ਮੌਕਾ ਮਿਲ ਰਿਹਾ ਪੜ੍ਹਨ ਦਾ ਬਹੁਤ ਲੱਕੀਓ ਤੁਸੀਂ ਸਾਰੇ ਜਾਣੇ ਥੈਂਕ ਯੂ ਬਹੁਤ ਬਹੁਤ ਧੰਨਵਾਦ ਮੈਂ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਾਂ ਮੈਥੋਂ ਅੱਜ ਸ਼ਬਦ ਛੋਟੇ ਪੈ ਰਹੇ ਆ ਦੇਖ ਕੇ ਕਿਉਂਕਿ ਇੰਨੇ ਬੱਚਿਆਂ ਨੂੰ ਇੱਥੇ ਦੇਖ ਕੇ ਸਮੁੰਦਰੋਂ ਪਾਰ ਆਪਣੇ ਆਪ ਨੂੰ ਵੀ ਯਾਨੀ ਕਿ ਇੱਕ ਮੈਂ ਮੋਟੀਵੇਟ ਫੀਲ ਕਰ ਰਿਹਾ ਬਹੁਤ ਜ਼ਿਆਦਾ ਥੈਂਕ ਯੂ ਸਾਰਿਆਂ ਦਾ ਜਿਨ੍ਹਾਂ ਨੇ ਇੱਥੇ ਤੱਕ ਲੈ ਕੇ ਆ ਸਾਡੀ ਹੈਲਪ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬੋਲੇ ਸੋਨਹਾਲ